ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਪ ਬਾਣੀ ਦੀ ਅਠਾਰ੍ਹਵੀਂ ਪੌੜੀ ਦਾ ਪਾਠ ਅਸੀਂ ਸਮਝਣਾ, ਵਿਚਾਰਨਾ ਔਰ ਪਾਠ ਕਰਨਾ ਹੈ। ਹੁਣ ਤੱਕ ਅਸੀਂ ਸਤਾਰਾਂ ਪੌੜੀਆਂ ਜਿਹੜੀਆਂ ਹੈ ਜਪ ਬਾਣੀ ਦੀਆਂ ਸਾਂਝੀਆਂ ਕੀਤੀਆਂ। ਆਓ ਹੁਣ ਅਠਾਰ੍ਹਵੀਂ ਪੌੜੀ ਦਾ ਜਿਹੜਾ ਪਾਠ ਹੈ ਉਹਨੂੰ ਆਰੰਭ ਕਰੋ। ਹਾਂਜੀ।
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵਢ ਹੱਤਿਆ ਕਮਾਹੇ।
ਇਹਨੂੰ ਕਈ ਗੱਲ ਵੱਢ ਕਹਿ ਦਿੰਦੇ ਉੱਦਾਂ, ਜਿੱਦਾਂ ਹੁਣ ਤੁਸੀਂ ਪੜ੍ਹ ਦਿੱਤਾ, ਪਰ ਇਹ ਅਰਥ ਹੁੰਦਾ ਗਲ ਵੱਢ, ਕਿਸੇ ਦਾ ਗਲ ਵੱਢ ਕੇ ਹੱਤਿਆ ਕਰਨੀ। ਕਈ ਵਿਦਵਾਨ ਇਹਨੂੰ ਗਲ ਵੱਢ ਕਹਿੰਦੇ ਨੇ। ਅਸੰਖ ਗਲ ਵੱਢ ਹੱਤਿਆ ਕਮਾਹੇ, ਕਮਾਹੇ ਇਸ ਤਰ੍ਹਾਂ ਉਚਾਰਨ ਕਰਨਾ। ਦੇਖੋ ਨਾ, ਫਿਰ ਉਸ ਦਾ ਜਿਹਦਾ ਅਸੰਖ ਸ਼ਬਦ ਬਹੁਤ ਗਿਣਤੀ ਹੈ ਨਾ, ਉਹਦੇ ਨਾਲ ਜਿੰਨੇ ਵੀ ਅੱਖਰ ਆਉਣਗੇ, ਚਾਹੇ ਚੋਰ ਹੈ, ਚਾਹੇ ਹਰਾਮਖੋਰ ਹੈ ਤੇ ਚਾਹੇ ਅਮਰ ਹੈ, ਉਹਨਾਂ ਸਾਰਿਆਂ ਨੂੰ ਔਂਕੜ ਨਹੀਂ ਹੋਣੀ ਹੈ, ਕਿਉਂਕਿ ਬਹੁ ਵਚਨ ਚ ਸਾਰੇ ਹੈ ਨਾ। ਹਾਂਜੀ, ਅੱਗੇ।
ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ।
ਫਿਰ ਰਾਹੇ।
ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰਹਿ ਭਾਰ।
ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ। ਹੁਣ ਨਿੰਦਕ ਦੇ ਕੱਕੇ ਨੂੰ ਔਂਕੜ ਕਿਉਂ ਨਹੀਂ ਆਈ ਭਲਾ? ਬਹੁ ਵਚਨ, ਅਸੰਖ ਨਾਲ ਆ ਗਿਆ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਇਹ ਅਠਾਰ੍ਹਵੀਂ ਪੌੜੀ ਦੇ ਵਿੱਚ ਨਾਨਕ ਦੇ ਕੱਕੇ ਨੂੰ ਪਹਿਲੀ ਵਾਰੀ ਔਂਕੜ ਆਈ। ਉਹਦੇ ਬਾਅਦ ਸਤਾਈਵੀਂ ਪੌੜੀ ਜਾਣੀ ਜਾ ਕੇ ਸਿਰਫ ਦੋ ਵਾਰ ਜਪ ਬਾਣੀ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਨਾਨਕ ਦੇ ਕੱਕੇ ਨੂੰ ਔਂਕੜ ਆਉਂਦੀ, ਸਿਰਫ ਦੋ ਵਾਰ। ਤੇ ਜਿੱਥੇ ਕੱਕੇ ਨੂੰ ਔਂਕੜ ਆ ਗਈ, ਉੱਥੇ ਫਿਰ ਤੁਸੀਂ ਸੰਬੋਧਨ ਨਹੀਂ ਕਰਨਾ, ਰੁਕਣਾ ਨਹੀਂ ਹੈ ਉੱਥੇ, ਉਸ ਸ਼ਬਦ ਨੂੰ ਫਿਰ ਸੰਬੋਧਨ ਨਹੀਂ ਕਰਨਾ ਹੈ, ਠੀਕ ਹੈ ਨਾ। ਉੱਥੇ ਔਂਕੜ ਦਾ ਮਤਲਬ ਇੱਕ ਤਾਂ ਹੁੰਦਾ ਪੁਲਿੰਗ ਇੱਕ ਵਚਨ। ਤੇ ਗੁਰੂ ਨਾਨਕ ਸਾਹਿਬ ਕਿੰਨੇ ਹੈਗੇ? ਇੱਕੋ ਹੀ ਹੈਗੇ ਨਾ, ਨਾਲੇ ਪੁਰਸ਼ ਵੀ ਹੈਗੇ ਹੈ ਨਾ, ਪੁਲਿੰਗ ਇੱਕ ਵਚਨ ਹੈ। ਤੋ ਨਾਨਕ ਨੀਚ ਕਹੈ ਵਿਚਾਰ। ਨਾਨਕ ਨੀਚ ਇੱਥੇ ਇਕੱਠਾ ਪੜ੍ਹ ਹੋਣਾ। ਨਾਨਕ ਜੀ ਨੀਚ, ਨਾਨਕ ਦੀ ਵਿਸ਼ੇਸ਼ਤਾ ਆਪਣੇ ਆਪ ਨੂੰ ਨੀਵਾਂ ਕਹਿੰਦੇ ਨਾਨਕ ਜੀ, ਕਿ ਮੇਰੇ ਵਰਗਾ ਨੀਵਾਂ ਬੰਦਾ ਆਹ ਵਿਚਾਰ ਕਹਿ ਰਿਹਾ, ਜਿਹੜੀ ਅੱਪਰ ਕਹੀ ਹੈ। ਕਿਹੜੀ ਕਹੀ ਭਲਾ? ਦੇਖੋ ਨਾ, ਸਾਰੇ ਹੀ ਨੀਵੇਂ ਕਰਮਾਂ ਵਾਲੇ ਸਤਿਗੁਰ ਨੇ ਗਿਣੇ। ਕਿੰਨੇ ਮੂਰਖ ਹੈ, ਅਗਿਆਨਤਾ ਵਿੱਚ, ਘੋਰ ਅਗਿਆਨ ਦੇ ਵਿੱਚ ਹੈ, ਚੋਰ ਹੈ, ਹਰਾਮ ਖਾਂਦੇ ਨੇ, ਤੇ ਫਿਰ ਹੁਕਮ ਚਲਾਉਂਦੇ, ਆਪਣਾ ਜ਼ੋਰ ਚਲਾਉਂਦੇ ਹੈ ਨਾ। ਅਮਰ ਦਾ ਮਤਲਬ ਹੁੰਦਾ ਹੁਕਮ।
ਆਪਣਾ ਹੁਕਮ ਚਲਾ ਕੇ ਜ਼ੋਰ ਦੱਸਦੇ ਲੋਕਾਂ ਨੂੰ। ਤੇ ਕਿੰਨੇ ਜਿਹੜੇ ਗਲ ਵੱਢ ਕੇ ਹੱਤਿਆ ਕਮਾਉਂਦੇ ਹਨਾ, ਕਿੰਨੇ ਹੀ ਪਾਪੀ ਹੈ ਜਿਹੜੇ ਪਾਪ ਕਰੀ ਜਾਂਦੇ ਨੇ, ਉਹ ਕਿੰਨੇ ਹੀ ਅਣਗਿਣਤ ਕੂੜੇ ਝੂਠੇ ਹੈ, ਕੂੜ 'ਚ ਘੁੰਮੀ ਜਾਂਦੇ, ਝੂਠ 'ਚ ਘੁੰਮੀ ਜਾਂਦੇ। ਕਿੰਨੇ ਮਲੇਸ਼ ਹੈ ਜੋ ਮਲ ਖਾਂਦੇ ਨੇ, ਗੰਦਗੀ ਖਾਂਦੇ ਨੇ। ਕਿੰਨੇ ਨਿੰਦਕ ਹੈ ਜਿਹੜੇ ਨਿੰਦਿਆ ਕਰ ਕਰਕੇ ਸਿਰ 'ਤੇ ਭਾਰ ਚੱਕਦੇ ਨੇ, ਅਣਗਿਣਤ ਹੈ, ਯਾਨੀ ਬਹੁਤ ਹੈਗੇ। ਤੋ ਸਾਰੇ ਕਿੰਨੇ ਨੇ ਇਹ ਅਣਗਿਣਤ ਨੀਚ ਹੀ ਹੈ, ਮਾੜੇ ਕੰਮ ਕਰਨ ਵਾਲੇ ਹੀ ਹੈ। ਤੇ ਇੱਥੇ ਸਤਿਗੁਰ ਆਪ ਨੂੰ ਵੀ ਫਿਰ ਇਹੀ ਗੱਲ ਕਹਿੰਦੇ ਨੇ ਕਿ ਮੇਰੇ ਵਰਗਾ ਨੀਚ ਇਹ ਵਿਚਾਰ ਨਹੀਂ ਦੱਸ ਸਕਦਾ ਵੀ ਪਤਾ ਨਹੀਂ ਕਿਤਨੇ ਕੁ ਹੈਗੇ ਹੋਰ, ਅੰਤ ਕੋਈ ਨਹੀਂ ਹੈ। ਮਾਲਕ ਮੈਂ ਤੇਰੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਜੋ ਤੈਨੂੰ ਭਾਂਦਾ ਉਹੀ ਕਾਰ ਚੰਗੀ। ਹਾਂਜੀ, ਨਾਨਕ ਨੀਚ,
ਨਾਨਕ ਨੀਚ ਕਹੈ ਵੀਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤਿ ਨਿਰੰਕਾਰ।
ਨਿਰੰ ਨਿਰੰ ਕਿਹਾ ਹੋਇਆ ਨਿਰੰਕਾਰ, ਇਹ ਸੰਬੋਧਨ ਸ਼ਬਦ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਨਿਰੰਕਾਰ ਮਾਲਕ ਤੂੰ ਸਦਾ ਹੀ ਸਲਾਮਤ ਹੈ।
ਅਸੰਖ ਨਾਵ ਅਸੰਖ ਥਾਵ।
ਹਾਂ, ਇਹ ਨਾਵ ਸ਼ਬਦ ਵੈਸੇ ਜੇ ਤੁਸੀਂ ਸੰਪਰਦਾ ਵਿੱਚ ਪਾਠ ਪੜ੍ਹੋਗੇ ਨਾ, ਉਹਨੇ ਨਾਵ ਹੀ ਪੜ੍ਹਾਉਣਾ ਹੈ। ਉਹ ਕਹਿੰਦੇ ਅਰਥ ਮੁਤਾਬਕ ਬਿੰਦੀ ਲਾਣੀ, ਅਸੀਂ ਅਰਥਾਂ ਵਿੱਚ ਦੱਸਾਂਗੇ ਵੀ ਇਸ ਤਰ੍ਹਾਂ ਪਾਠ ਕਰਨਾ, ਪਰ ਪਾਠ ਬਿਨਾਂ ਬਿੰਦੀ ਤੋਂ, ਨਾ ਪੈਰ ਵਿੱਚ ਬਿੰਦੀ ਵਰਤੀ ਜਾਂਦੀ ਸੰਪਰਦਾਵਾਂ ਵਿੱਚ, ਨਾ ਹੀ ਸ਼ਬਦ ਦੇ ਉੱਤੇ। ਤਾਂ ਫਿਰ ਅਸੀਂ ਅਰਥ ਮੁਤਾਬਕ ਪਾਠ ਕਰਦੇ ਹਾਂ, ਇਸ ਕਰਕੇ ਅਸੀਂ ਬਿੰਦੀ ਦੀ ਵਰਤੋਂ ਕਰਦੇ ਹਾਂ। ਅਸੰਖ ਨਾਵ, ਨੰਨੇ ਦੇ ਕੰਨਾਂ ਲੱਗਿਆ ਪਰ ਬਿੰਦੀ ਲਾ ਕੇ ਨਾਵ, ਨਾਮ ਜਿਹਨੂੰ ਕਹਿ ਲਈਏ। ਅਸੰਖ ਥਾਂਵ, ਥਾਂ।
ਅਗੰਮ।
ਅਗੰਮ ਅਗੰਮ ਅਸੰਖ ਲੋ, ਇਹਨੂੰ ਲੋ ਲੰਮਾ ਕਰਕੇ ਕਰਨਾ, ਇਸ ਕਰਕੇ ਲੰਮਾ ਕਰਾ ਰਿਹਾ ਕਿ ਹੌਲੀ ਹੌਲੀ ਫਿਰ ਆਪਣੇ ਆਪ ਉੱਥੇ ਆਵਾਜ਼ ਟਿਕ ਜਾਂਦੀ, ਲੋ ਇਸ ਤਰ੍ਹਾਂ ਕਹਿ ਹੋਣ ਲੱਗ ਪੈਂਦਾ। ਹਾਂਜੀ,
ਅਸੰਖ ਕਹੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ। ਅਖਰੀ ਗਿਆਨ ਗੀਤ ਗੁਣ ਗਾਹ। ਅਖਰੀ ਲਿਖਣ ਬੋਲਣ ਬਾਣ। ਅਖਰਾ ਸਿਰ ਸੰਜੋਗ ਵਖਾਣ।
ਇਹ ਸ਼ਬਦ ਅੱਖਰੀ ਬਿੰਦੀ ਲਾ ਕੇ ਬੋਲਣਾ ਇਹਨੂੰ, ਅੱਖਰੀ, ਅੱਖਰਾਂ ਨਾਲ, ਬਹੁਵਚਨ ਹੈ ਇਹ, ਅੱਖਰਾਂ ਦੇ ਜ਼ਰੀਏ। ਅੱਖਰੀ ਨਾਮ, ਪਰਮਾਤਮਾ ਦਾ ਨਾਮ ਵੀ ਅੱਖਰਾਂ ਨਾਲ ਲਿਆ ਹੁੰਦਾ ਨਾ। ਜੇ ਰਾਮ ਲਿਖੋਗੇ ਕਿੱਦਾਂ ਲਿਖੋਗੇ? ਰਾਰੇ ਨੂੰ ਕੰਨਾ ਮੰਮਾ। ਜੇ ਵਾਹਿਗੁਰੂ ਕਿੱਦਾਂ ਲਿਖੋਗੇ? ਬਾਬੇ ਕੰਨਾ ਹਾਏ ਸਿਆਰੀ, ਗੱਗੇ ਨੂੰ ਔਂਕੜ, ਰਾਰੇ ਦੇ ਲੰਕੜ, ਵਾਹਿਗੁਰੂ। ਤੇ ਇਸ ਤਰ੍ਹਾਂ ਅੱਲਾਹ, ਐੜੇ ਨੂੰ ਅੱਧ, ਲੱਲੇ ਨੂੰ ਕੰਨਾ, ਸਿੱਧਾ ਪੰਜਾਬੀ ਵਿੱਚ ਲਿਖ ਲਓ, ਇਸ ਤਰ੍ਹਾਂ ਲਿਖਾਉਣਾ। ਪਰ ਸਭ ਕੁਛ ਅੱਖਰਾਂ ਨਾਲ ਹੀ ਲਿਖਾਉਣਾ ਨਾ। ਤੁਸੀਂ ਕਿਸੇ ਨਾਲ ਕੋਈ ਗੱਲ ਵੀ ਕਰੋਗੇ, ਕੋਈ ਬਿਆਨ ਵੀ ਕਰੋਗੇ, ਉਹ ਵੀ ਅੱਖਰਾਂ ਜ਼ਰੀਏ। ਬੋਲਦੇ ਅਸੀਂ, ਉਹ ਵੀ ਅੱਖਰ ਹੈਗੇ। ਜੋ ਅਸੀਂ ਬੋਲ ਰਹੇ ਉਹ ਵੀ ਤਾਂ ਅੱਖਰ ਹੀ ਹੈ ਨਾ। ਤਾਂ ਫਿਰ ਇਸ ਤਰੀਕੇ ਦੇ ਨਾਲ ਸਤਿਗੁਰੂ ਨੇ ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਤੋ ਇਸ ਤਰ੍ਹਾਂ ਬਿੰਦੀ ਲਾ ਕੇ ਪਾਠ ਕਰਨਾ ਸਾਰਾ। ਹਾਂਜੀ।
ਜਿਨ ਇਹ ਲਿਖੇ ਤਿਸ ਸਿਰ ਨਾਹਿ, ਜਿਵ ਫੁਰਮਾਏ ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ।
ਨਾ ਮੈਂ ਨਹੀਂ ਕਹਿਣਾ, ਨਾ ਮੈਂ ਮੰਮੇ ਨਾਲ ਬੋਲ ਹੋ ਗਿਆ ਹੈ। ਨਾ ਵੈ, ਨਾ ਵੈ, ਬਿਨ ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਨਿਰੰਕਾਰ ਸ਼ਬਦ ਬਾਰ-ਬਾਰ ਸੰਬੋਧਨ ਹੈ, ਕਿਉਂਕਿ ਔਂਕੜ ਨਹੀਂ ਲੱਗੀ ਹੋਈ। ਨਿਸ਼ਾਨੀ ਕਿਆ ਆ ਗਈ? ਨਿਰੰਕਾਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਤੋ ਇੱਕ ਵਾਰੀ ਫਿਰ, ਜਿਹੜਾ ਸ਼ਬਦ ਔਂਕੜ ਲੱਗੀ ਹੁੰਦੀ ਉਹ ਪੁਲਿੰਗ ਇੱਕ ਵਚਨ ਹੁੰਦਾ, ਪਰ ਜੇ ਔਂਕੜ ਨਾ ਲੱਗੀ ਹੋਵੇ ਉਹਦੇ ਚਾਰ ਕਾਰਨ ਹੁੰਦੇ। ਔਂਕੜ ਦੇ ਦੋ ਕਾਰਨ ਹੈ। ਪਹਿਲੀ ਗੱਲ ਪੁਲਿੰਗ, ਨਾਲ ਇੱਕ ਵਚਨ। ਹੁਣ ਇਹ 'ਚੋਂ ਦੋ ਤਾਂ ਇਹੀ ਨਿਕਲ ਗਏ। ਪੁਲਿੰਗ ਦਾ ਉਲਟ ਕਿਆ ਹੁੰਦਾ? ਇਸਤਰੀ ਲਿੰਗ, ਉੱਥੇ ਔਂਕੜ ਨਹੀਂ ਹੋਣੀ। ਇੱਕ ਵਚਨ ਦਾ ਉਲਟ ਕਿਆ ਹੁੰਦਾ? ਬਹੁ ਵਚਨ, ਉੱਥੇ ਔਂਕੜ ਨਹੀਂ ਹੋਣੀ। ਤੀਜਾ ਜਿਹੜਾ ਇਸਤਰੀ ਲਿੰਗ ਸ਼ਬਦ ਉਹਨੂੰ ਔਂਕੜ ਨਹੀਂ, ਤੇ ਪੁਲਿੰਗ ਨੂੰ ਔਂਕੜ ਨਹੀਂ, ਬਹੁ ਵਚਨ ਨੂੰ ਔਂਕੜ ਨਹੀਂ, ਜਿਹੜਾ ਸੰਬੋਧਨ ਸ਼ਬਦ ਹੋਣਾ ਉਹਨੂੰ ਵੀ ਔਂਕੜ ਨਹੀਂ ਹੋਣੀ। ਠੀਕ ਹੈ ਨਾ? ਸਮਝ ਆ ਗਈ ਨਾ ਹੁਣ ਕਿੱਥੇ ਕਿੱਥੇ ਔਂਕੜ ਨਹੀਂ ਹੋਣੀ? ਪਹਿਲੀ ਗੱਲ ਇਸਤਰੀ ਲਿੰਗ, ਬਹੁ ਵਚਨ, ਸੰਬੋਧਨ ਸ਼ਬਦ, ਜਿਵੇਂ ਨਾਨਕ, ਨਾਨਕ ਸ਼ਬਦ ਕੱਕੇ ਨਾਲ ਔਂਕੜ ਦੇ ਬਿਨਾਂ ਬਾਰ-ਬਾਰ ਆਉਂਦਾ ਸੰਬੋਧਨ ਸ਼ਬਦ, ਤੇ ਨਾਲ ਕਿਸੇ ਦੇ ਨਾਲ ਕੋਈ ਸੰਬੰਧਕ ਲੱਗਿਆ, ਜੇ ਨਾਨਕ ਕਉ, ਨਾਨਕ ਕੀ ਬੇਨੰਤੀ ਪ੍ਰਭ ਜੀ, ਉੱਥੇ ਨਾਲ ਸੰਬੰਧਕ ਆ ਗਿਆ। ਦੋ ਤਾਂ ਇਹ ਚੋਂ ਨਿਕਲ ਗਏ, ਪੁਲਿੰਗ ਨੂੰ ਔਂਕੜ ਹੁੰਦੀ, ਬਹੁ ਇੱਕ ਵਚਨ ਨੂੰ ਔਂਕੜ ਹੁੰਦੀ ਹੈ ਨਾ।
ਪੁਲਿੰਗ ਦਾ ਉਲਟ ਇਸਤਰੀ ਲਿੰਗ, ਇੱਕ ਵਚਨ ਦਾ ਉਲਟ ਬਹੁ ਵਚਨ, ਦੋ ਤਾਂ ਇਹੀ ਹੋ ਗਏ ਜਿਹਨਾਂ ਨੂੰ ਔਂਕੜ ਨਹੀਂ ਹੋਣੀ। ਤੀਜਾ, ਜਿਹੜਾ ਸੰਬੋਧਨ ਸ਼ਬਦ ਹੋਣਾ, ਉੱਥੇ ਵੀ ਔਂਕੜ ਨਹੀਂ ਹੋਣੀ। ਚੌਥਾ, ਜਿੱਥੇ ਸੰਬੰਧਕ ਨਾਲ ਆ ਜਾਂਦਾ, ਨਾਨਕ ਕੀ, ਉੱਥੇ ਨਾਨਕ ਸੰਬੋਧਨ ਨਹੀਂ ਕਰ ਹੋਣਾ, ਕਿਉਂਕਿ ਨਾਨਕ ਕੀ ਆ ਗਿਆ ਨਾਲ। ਇਸ ਤਰ੍ਹਾਂ ਨਾਨਕ ਕਉ, ਨਾਨਕ ਸੰਗ, ਇਸ ਤਰ੍ਹਾਂ ਵੀ ਹੋ ਸਕਦਾ। ਵਿੱਚ, ਮਾਹੇ, ਅੰਦਰ, ਇਹ ਸਾਰੇ ਸੰਬੰਧਕ ਸ਼ਬਦ ਨੇ। ਜਿੱਥੇ ਸੰਬੰਧਕ ਆ ਗਿਆ, ਉੱਥੇ ਵੀ ਔਂਕੜ ਨਹੀਂ ਹੁੰਦੀ। ਸੋ ਇਸ ਤਰ੍ਹਾਂ ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।